ਹੋ ਕਿਸਾਨ ਦਾ ਨੀ ਸਰਦਾ ਜ਼ਮੀਨ ਤੇ ਬਿਨਾਂ, ਸਪੇਰਾ ਕਿਸੇ ਕੰਮ ਦਾ ਨੀ ਬੀਨ ਤੇ ਬਿਨਾਂ। ਜਾਦੂਗਰ ਜਾਦੂ ਬਿਨਾਂ ਕਿਹੜੇ ਕੰਮ ਦਾ, ਖਾਣ ਪੀਣ ਕਾਹਦਾ ਨਮਕੀਨ ਤੇ ਬਿਨਾਂ। ਹਉ ਖਾਣ ਪੀਣ ਕਾਹਦਾ ਨਮਕੀਨ ਤੇ ਬਿਨਾਂ। ਹੋ ਪੰਛੀਆਂ ਦਾ ਸਰੇ ਨਾ ਉਡਾਰ ਤੇ ਬਿਨਾਂ, ਸ਼ੇਰਾਂ ਦਾ ਵੀ ਸਰੇ ਨਾ ਸ਼ਿਕਾਰ ਤੇ ਬਿਨਾਂ। ਬੰਦੇ ਦਾ ਵੀ ਬੰਦੇ ਬਿਨਾਂ ਕਿੱਥੇ ਸਰਦਾ, ਮਿਹਨਤੀ ਵੀ ਕਾਹਦਾ ਕੰਮ ਕਾਰ ਤੋਂ ਬਿਨਾਂ। ਹਉ ਮਿਹਨਤੀ ਵੀ ਕਾਹਦਾ ਕੰਮ ਕਾਰ ਤੋਂ ਬਿਨਾਂ। ਹਉ ਮਿੱਤਰਾਂ ਦਾ ਸਰਦਾ ਨੀ ਮਿੱਤਰਾਂ ਬਿਨਾਂ, ਹਉ ਮੂਰਖਾਂ ਦਾ ਸਰਦਾ ਨੀ ਛਿੱਤਰਾਂ ਬਿਨਾਂ। ਮਾਪਿਆਂ ਦਾ ਸੱਤੀਆ ਬਲਾੜ੍ਹੀ ਵਾਲਿਆ, ਸਰਦਾ ਨੀ ਧੀਆਂ ਤੇ ਪੁੱਤਰਾਂ ਬਿਨਾਂ। ਹਉ ਸਰਦਾ ਨੀ ਧੀਆਂ ਤੇ ਪੁੱਤਰਾਂ ਬਿਨਾਂ, ਹਉ ਸਰਦਾ ਨੀ ਧੀਆਂ ਤੇ ਪੁੱਤਰਾਂ ਬਿਨਾਂ।